ਆਪਣਾ ਤੇ ਕਿਸ ਸੰਪਰਦਾ ਵੱਲੋਂ ਉੱਥੇ ਸੇਵਾ ਸੰਭਾਲੀ ਗਈ ਆ ਤੇ ਰਾਤ ਹੀ ਬਹੁਤ ਜ਼ਿਆਦਾ ਢਾਹ ਲੱਗੀ, ਕੀ ਕਹਿਣਾ ਚਾਹੋਗੇ?
ਮੇਰੇ ਨਾਂ ਜਥੇਦਾਰ ਵੀਰਾ ਸਿੰਘ, ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ, ਬਾਬਾ ਚਰਨ ਸਿੰਘ, ਉਹਨਾਂ ਦੇ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਤੇ ਬਾਬਾ ਹਰਮ ਸਿੰਘ। ਉਹਨਾਂ ਨੇ ਉਹਨਾਂ ਨੂੰ ਜਾ ਕੇ ਅਪੀਲ ਕੀਤੀ, ਲੋਕਾਂ ਨੇ ਫੋਨ ਕੀਤੇ ਵੀ ਸਾਡਾ ਬੰਨ ਟੁੱਟ ਚੱਲਿਆ, ਆਪਦੀਆਂ ਸੰਗਤਾਂ ਨੂੰ ਭੇਜੋ। ਅਸੀਂ ਉੱਥੇ ਬਾਊਪੁਰ ਚੱਲੇ ਹਾਂ ਤੇ ਬਾਊਪੁਰ ਜੋ ਰਾਹ 'ਚ ਸਾਨੂੰ ਪਤਾ ਲੱਗ ਗਿਆ, ਹਰੀਕੇ ਲੱਗ ਗਿਆ ਪਾਉਣ ਡਏ ਆ, ਤੇ ਉੱਥੇ ਸਾਨੂੰ ਪਤਾ ਲੱਗ ਗਿਆ, ਬਾਬਿਆਂ ਫੋਨ ਕਰਤਾ ਵੀ ਦਵਾ ਦਵ ਉੱਥੇ ਪਹੁੰਚ ਜਾਓ। ਅਸੀਂ ਉਹ ਦੋ ਤਿੰਨ ਗੱਡੀਆਂ ਲੈ ਕੇ ਇੱਥੇ ਪਹੁੰਚੇ ਆ। ਉਦੋਂ ਢਾਹ ਬੜੀ ਲੱਗੀ ਜਾ ਰਹੀ ਸੀ ਤੇ ਮੁੜ ਕੇ ਆ ਕੇ ਇੱਥੇ ਵੇ- ਆ- ਸਾਰੀ ਫੌਜ ਨੂੰ ਆਖਿਆ, ਮਿੱਟੀ ਲਾ ਕੇ ਆਖਿਆ, ਟਰੈਕਟਰਾਂ ਨੂੰ ਅਪੀਲ ਕੀਤੀ, ਆਖਿਆ, ਬੇਨਤੀ ਕੀਤੀ। ਉਹਨਾਂ ਨੇ ਆਏ, ਫਿਰ ਸਾਰਿਆਂ ਨੇ ਬ- ਤਗੜੇ ਹੋਏ ਬੰਨ ਜਿਹੜਾ ਜਿੰਨੀ ਸੰਗਤ ਆਈ ਉਹਨਾਂ ਨੇ ਬ- ਤੋੜੇ ਲਾ ਲਾ, ਗਰੇਟ ਲਾ ਲਾ ਕੇ ਤੇ ਬੰਨ ਕੱਤਿਆ। ਉਹ ਪਾਣੀ ਕੱਲ ਦਾ ਰੁਕਿਆ ਵਾ। ਕੱਲ ਅਸੀਂ ਬੰਨ ਕੇ ਗਏ ਹਾਂ ਤੇ ਰਾਤ ਜਿਹੜਾ ਫੇਰ ਢਾਹ ਲੱਗ ਗਈ, ਪਾਣੀ ਵੱਧ ਗਿਆ। ਕੱਲ ਵੀ ਪਾਣੀ ਵਧਿਆ ਰਿਹਾ, ਰਾਤ ਵੀ ਪਾਣੀ ਵਧਿਆ ਰਿਹਾ। ਉਹਨੇ ਢਾਹ ਲੱਗਣ ਕਾਰਨ ਕਰਕੇ ਤੇ ਉਹ ਪਾਣੀ ਇਹ ਟੁੱਟ ਗਿਆ ਤੇ ਪਾਣੀ ਟੁੱਟਣ ਕਰਕੇ ਉਹ ਫੇਰ ਹੁਣ ਅੱਜ ਬੰਨਣ ਡਏ ਆ ਬੰਨ, ਫੇਰ ਉਥੋਂ ਜਿਹੜੇ ਤੋੜੇ ਤਾੜੇ ਜਿੰਨੇ ਉਹ ਫੇਰ ਵੱਜਣ ਡਏ ਆ। ਤੇ ਸੰਗਤਾਂ ਹਜ਼ਾਰਾਂ ਨਾਲ ਰਾਤ ਸੰਗਤਾਂ ਸਰਿਆ- ਰਾਤ ਹੈਗੀਆਂ ਸੀ, ਸਭਰਾਵਾਂ ਦੀਆਂ, ਹੋਰ ਇਲਾਕੇ ਦੀਆਂ ਸੰਗਤਾਂ ਨਾਲ ਇਸੇ ਮਦਦ ਕਰ ਰਹੀਆਂ ਵਾ ਤੇ ਸ- ਬ- ਬਹੁਤ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਾ, ਇਹ ਕੰਮ ਮੈਂ ਦਾ ਵੀ ਬਚਿਆ ਰਹੂਗਾ। ਉਹਦੇ ਆਸ ਗੁਰੂ ਸਾਹਿਬ ਤੇ ਆਸ ਰੱਖਦੇ ਆ। ਗੁਰੂ
ਹੁਣ ਸੰਗਤਾਂ ਨੂੰ ਬਾਬਾ ਜੀ ਕੀ ਅਪੀਲ ਕਰੋਗੇ?
ਸੰਗਤਾਂ ਨੂੰ ਅਪੀਲ ਇਹੋ ਹੀ ਕਰਨਾ ਵੀ ਇਹਦੀ ਰਾਖੀ ਕਰੋ ਜਿੰਨੀ ਕਰ ਸਕਦੇ ਆ। ਆਪੇ ਸੰਗਤਾਂ ਆਓ, ਤੋੜੇ ਭਰੋ, ਗੇ- ਗਰੇਟ ਲਾਓ ਤੇ ਮਹਾਰਾਜ ਦਾ ਲੰਗਰ ਵਰਤਾਣੀ ਵਰਤਾਓ ਤੇ ਨਾਲ ਛਕਾਓ। ਸਾਰਿਆਂ ਦਾ ਕੰਮ ਕਰੋ ਤਗੜੇ ਹੋਏ, ਜਿੰਨੇ ਕਾਬਲ ਸਹਿਯੋਗ ਦੇ ਸਕਦਾ ਸਹਿਯੋਗ ਦਿਓ।